ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੋਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੇ ਕੇ ਨੇੜਾ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਕੁੰਭਾ ਬੱਧਾ ਜਲ ਰਹੈ, ਜਲ ਬਿਨ ਕੁੰਭ ਨ ਹੋਏ। ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨ ਹੋਏ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸਿਆ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੇਵਗੰਧਾਰੀ ਮਹਲਾ ਪੰਜਵਾਂ। ਉਲਟੀ ਰੇ ਮਨ ਉਲਟੀ ਰੇ, ਸਾਕਤ ਸਿਉ ਕਰ ਉਲਟੀ ਰੇ। ਉਲਟੀ ਰੇ ਮਨ ਉਲਟੀ ਰੇ, ਸਾਕਤ ਸਿਉ ਕਰ ਉਲਟੀ ਰੇ। ਝੂਠੈ ਕੀ ਰੇ ਝੂਠ ਪ੍ਰੀਤ, ਛੁਟਕੀ ਰੇ ਮਨ ਛੁਟਕੀ ਰੇ, ਸਾਕਤ ਸੰਗ ਨ ਛੁਟਕੀ ਰੇ। ਰਹਾਉ। ਜਿਉ ਕਾਜਰ ਭਰ ਮੰਦਰ ਰਾਖਿਓ, ਜੋ ਪੈਸਾ ਕਾਲੁਖੀ ਰੇ। ਦੂਰੋਂ ਹੀ ਤੇ ਭਾਗ ਗਇਓ ਹੈ, ਜਿਸ ਗੁਰ ਮਿਲ ਛੁਟਕੀ ਤ੍ਰਿਕੁਟੀ ਰੇ। ਮੰਗੋ ਦਾਨ ਕਿਰਪਾਲ ਕਿਰਪਾ ਨਿਧ, ਮੇਰਾ ਮੁਖ ਸਾਕਤ ਸੰਗ ਨ ਜੁਟਸੀ ਰੇ। ਜਨ ਨਾਨਕ ਦਾਸ ਦਾਸ ਕੋ ਕਰਿਓ, ਮੇਰਾ ਮੂੰਡ ਸਾਧ ਪਗਾ ਹੇਠ ਰੁਲਸੀ ਰੇ। ਮੰਗੋ ਦਾਨ ਕਿਰਪਾਲ ਕਿਰਪਾ ਨਿਧ, ਮੇਰਾ ਮੁਖ ਸਾਕਤ ਸੰਗ ਨ ਜੁਟਸੀ ਰੇ। ਜਨ ਨਾਨਕ ਦਾਸ ਦਾਸ ਕੋ ਕਰਿਓ, ਮੇਰਾ ਮੂੰਡ ਸਾਧ ਪਗਾ ਹੇਠ ਰੁਲਸੀ ਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਤਿਗੁਰਾਂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਇੱਕ ਵਾਰੀ ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੇ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਮਨ ਨੂੰ ਗੁਰੂ ਦੇ ਨਾਲ ਜੋੜ ਕੇ ਸ਼ਬਦਾਂ ਨੂੰ ਬੜੇ ਧਿਆਨ ਦੇ ਨਾਲ ਆਪਾਂ ਸਰਵਣ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ 535 ਅੰਗ ਦੇ ਉੱਤੇ ਸੁਭਾਇਮਾਨ ਦੇਵਗੰਧਾਰੀ ਮਹੱਲਾ ਪੰਜਵਾਂ। ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਦੇਵਗੰਧਾਰੀ ਰਾਗ ਦੇ ਵਿੱਚ ਇਹ ਸ਼ਬਦ ਜਿਹੜਾ ਉਚਾਰਨ ਕੀਤਾ ਗਿਆ। ਅੱਜ ਸਾਕਤ ਪੁਰਸ਼ ਦੀ ਗੱਲ ਗੁਰੂ ਅਰਜਨ ਸਾਹਿਬ ਮਹਾਰਾਜ ਕਰਦੇ ਐ। ਸਾਕਤ ਪੁਰਸ਼ ਕੌਣ ਹੁੰਦਾ ਹੈ? ਜਿਹੜਾ ਬੰਦਾ ਰੱਬ ਨਾਲੋਂ ਟੁੱਟਿਆ ਹੋਇਆ ਹੁੰਦਾ, ਉਹਨੂੰ ਕਹਿੰਦੇ ਆ ਸਾਕਤ। ਉਹਨੂੰ ਕਹਿੰਦੇ ਆ ਇਹ ਮਾੜਾ ਬੰਦਾ ਹੈ, ਕਿਉਂਕਿ ਜਿਹੜਾ ਰੱਬ ਨਾਲੋਂ ਟੁੱਟਿਆ ਉਹ ਕਦੇ ਰੱਬ ਦੀ ਗੱਲ ਨਹੀਂ ਕਰਦਾ। ਕਹਿੰਦੇ ਉਸ ਬੰਦੇ ਦੇ ਨਾਲ ਫਿਰ ਤੁਸੀਂ ਵੀ ਆਪਣਾ ਮਨ ਨਾ ਜੋੜਿਓ, ਉਹਦੇ ਨਾਲ ਬੈਠ ਕੇ ਗੱਲਾਂ ਬਾਤਾਂ ਨਾ ਕਰਿਓ। ਕਹਿੰਦੇ ਗੁਰੂ ਅਰਜਨ ਸਾਹਿਬ ਮਹਾਰਾਜ ਸਾਨੂੰ ਸਾਕਤ ਪੁਰਸ਼ ਬਾਰੇ ਦੱਸਦੇ ਆ, ਦੇਵਗੰਧਾਰੀ ਮਹੱਲਾ ਪੰਜਵਾਂ, ਉਲਟੀ ਰੇ ਮਨ ਉਲਟੀ ਰੇ। ਕਹਿੰਦੇ ਜਿਹੜਾ ਮਨ ਹੈ ਨਾ ਸਾਡਾ, ਜਿਹੜੇ ਬੰਦੇ ਮਾੜੇ ਆ ਉਹਨਾਂ ਵੱਲੋਂ ਪਾਸਾ ਬਦਲ ਲਓ, ਕਹਿੰਦੇ ਉਹਨਾਂ ਵੱਲੋਂ ਮੁੱਖ ਮੋੜ ਲਓ। ਕਹਿੰਦੇ ਜਿਵੇਂ ਗੁਰੂ ਸਾਹਿਬ ਕਹਿੰਦੇ ਆ ਨਾ ਕਿ ਜਿਹੜੇ ਬੰਦੇ ਪਰਮਾਤਮਾ ਦੇ ਨਾਲ ਪਿਆਰ ਕਰਦੇ ਆ ਉਹਨਾਂ ਨੂੰ ਪਰਮਾਤਮਾ ਆਪਣੇ ਗਲੇ ਨਾਲ ਲਾ ਲੈਂਦਾ, ਤੇ ਜਿਹੜੇ ਬੰਦੇ ਪਰਮਾਤਮਾ ਦੇ ਨਾਲ ਪਿਆਰ ਨਹੀਂ ਕਰਦੇ ਉਹਨਾਂ ਵੱਲ ਪਰਮਾਤਮਾ ਪਿੱਠ ਕਰ ਲੈਂਦਾ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਅਹੰਕਾਰੀਆਂ ਨਿੰਦਕਾਂ ਪਿੱਠ ਦੇ। ਜਿਹੜੇ ਹੰਕਾਰੀ ਸੀ, ਨਿੰਦਕ ਬੰਦੇ ਸੀ, ਉਹਨਾਂ ਵੱਲ ਪਰਮਾਤਮਾ ਨੇ ਪਿੱਠ ਕਰ ਲਈ। ਨਾਮ ਦਿਓ ਮੁਖ ਲਾਇਆ, ਜਿਹੜੇ ਨਾਮ ਜਪਣ ਵਾਲੇ ਸੀ ਉਹਨਾਂ ਵੱਲ ਪਰਮਾਤਮਾ ਨੇ ਆਪਣਾ ਮੁਖ ਕਰ ਲਿਆ। ਇੱਥੇ ਸਾਨੂੰ ਉਸੇ ਤਰੀਕੇ ਦੇ ਨਾਲ ਸਮਝਾਉਂਦੇ ਆ ਗੁਰੂ ਅਰਜਨ ਸਾਹਿਬ ਮਹਾਰਾਜ ਕਿ ਉਲਟੀ ਰੇ ਮਨ ਉਲਟੀ ਰੇ। ਕਹਿੰਦੇ ਉਹਨਾਂ ਨਾਲੋਂ ਪਾਸਾ ਬਦਲ ਲੈ, ਕਹਿੰਦੇ ਉਹਨਾਂ ਵੱਲ ਮੂੰਹ ਨਾ ਕਰ। ਸਾਕਤ ਸਿਉ ਕਰ ਉਲਟੀ ਰੇ। ਕਹਿੰਦੇ ਜਿਹੜਾ ਸਾਕਤ ਬੰਦਾ ਹੈ ਉਹਨਾਂ ਵੱਲ ਝਾਕ ਵੀ ਨਾ। ਕਹਿੰਦੇ ਉਹ ਜਿਹੜਾ ਰੱਬ ਨਾਲੋਂ ਟੁੱਟਿਆ ਹੋਇਆ, ਜੇ ਤੂੰ ਉਹਦੇ ਨਾਲ ਜੁੜ ਗਿਆ, ਕਹਿੰਦੇ ਉਹ ਤੈਨੂੰ ਵੀ ਸਾਕਤ ਬਣਾ ਲੈਣਾ ਉਹਨੇ, ਕਿਉਂਕਿ ਉਹ ਬੰਦੇ ਦੇ ਅੰਦਰ ਜਿਹੜੇ ਵਿਕਾਰ ਨੇ, ਅਸੀਂ ਵਿਕਾਰਾਂ ਦੇ ਜਾਲ 'ਚ ਬਹੁਤ ਛੇਤੀ ਫਸ ਜਾਂਗੇ। ਗੁਰੂ ਦੀਆਂ ਗੱਲਾਂ ਸਾਡੇ ਤੇ ਅਸਰ ਹੌਲੀ ਹੌਲੀ ਕਰਦੀਆਂ ਨੇ। ਕਹਿੰਦੇ ਜੇ ਤੂੰ ਗੁਰੂ ਦੇ ਨਾਲ ਜੁੜਿਆ ਹੈ ਨਾ, ਕਹਿੰਦੇ ਗੁਰੂ ਦੇ ਨਾਲ ਜੁੜਿਆ ਰਹਿ, ਜੇ ਸਾਕਤ ਪੁਰਸ਼ ਦੇ ਨਾਲ ਤੇਰੀ ਗੱਲਬਾਤ ਹੋ ਗਈ, ਕਹਿੰਦੇ ਸਾਕਤ ਪੁਰਸ਼ ਨੇ ਤੈਨੂੰ ਖਾਲੀ ਕਰ ਦੇਣਾ ਅੰਦਰੋਂ। ਝੂਠੀ ਰੇ ਝੂਠੇ ਕੀਰੇ ਝੂਠ ਪ੍ਰੀਤ, ਛੁਟਕੀ ਰੇ ਮਨ ਛੁਟਕੀ ਰੇ। ਕਹਿੰਦੇ ਜਿਹੜਾ ਬੰਦਾ ਝੂਠਾ ਹੈ ਨਾ, ਉਹਦੀ ਪ੍ਰੀਤ ਵੀ ਝੂਠੀ ਹੁੰਦੀ ਹੈ। ਉਹ ਗੁਰਦੁਆਰੇ ਤੇ ਆਊਗਾ, ਪਰ ਕਹਿੰਦੇ ਉਹਦਾ ਪਿਆਰ ਨਹੀਂ ਹੈ। ਗੁਰਦੁਆਰੇ ਆ ਕੇ ਵੀ ਉਹਨੇ ਗੱਲਾਂ ਉਹੀ ਕਰਨੀਆਂ ਨੇ, ਪਿਆਰ ਵਾਲੀ ਗੱਲ ਨਹੀਂ ਕਰਨੀ। ਝੂਠੀ ਝੂਠੈ ਕੀਰੇ ਝੂਠ ਪ੍ਰੀਤ, ਉਹ ਤੇ ਬਸ ਕਿਸੇ ਦੇ ਕਹੇ ਕਹਾਏ ਆ ਗਿਆ, ਮਨ 'ਚ ਕਹਿੰਦੇ ਪਿਆਰ ਨਹੀਂ ਹੈ ਗੁਰੂ ਪ੍ਰਤੀ। ਜਦੋਂ ਹੁਣ ਕਿਸੇ ਦੇ ਪ੍ਰੋਗਰਾਮ ਹੁੰਦਾ ਨਾ ਪਰਸਨਲ ਕਿਸੇ ਦਾ ਗੁਰਦੁਆਰਾ ਸਾਹਿਬ ਦੇ ਵਿੱਚ, ਉਦੋਂ ਸਾਰਿਆਂ ਨੂੰ ਸੱਦਾ ਹੁੰਦਾ, ਉਦੋਂ ਉਹਨਾਂ ਦੇ ਕਰਕੇ ਆ ਗਿਆ, ਗੁਰੂ ਦੇ ਪਿਆਰ ਕਰਕੇ ਨਹੀਂ। ਬਸ ਉਹਨੂੰ ਕਹਿੰਦੇ ਝੂਠਾ ਕੀਰੇ ਝੂਠ ਪ੍ਰੀਤ, ਛੁਟਕੀ ਰੇ ਮਨ ਛੁਟਕੀ ਰੇ। ਕਹਿੰਦੇ ਉਹ ਤੇ ਇੱਕ ਦਿਨ ਟੁੱਟ ਜਾਣੀ ਹੈ, ਕਿਉਂਕਿ ਟੁੱਟੀ ਹੋਈ ਹੈ। ਲੋਕਾਂ ਦੇ ਭਾਵੇਂ ਇਹ ਵੀ ਪਿਆਰ ਕਰਦਾ ਹੋਣਾ, ਕਹਿੰਦੇ ਪਰ ਉਹਦੇ ਅੰਦਰ ਪਿਆਰ ਨਹੀਂ ਹੈ। ਸਾਕਤ ਸੰਗ ਨਾ ਛੁਟਕੀ ਰੇ। ਕਹਿੰਦੇ ਜਿਹੜੀ ਸਾਕਤਾਂ ਦੇ ਨਾਲ ਪਿਆਰ ਪੈ ਜਾਂਦਾ, ਉਹ ਕਹਿੰਦੇ ਫਿਰ ਤੇਰਾ ਨਿਭਦਾ ਨਹੀਂ ਹੈ, ਕਿਉਂਕਿ ਸਾਕਤ ਸੰਗ ਨਾ ਛੁਟਕੀ ਰੇ। ਉਹਦੇ ਵੱਲੋਂ ਤੇ ਪਾਸਾ ਹੀ ਕਿਨਾਰਾ ਹੀ ਕਰ ਲਓ ਬਸ। ਕਹਿੰਦੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਜਿਹੜਾ ਬੰਦਾ ਸਾਕਤ ਹੈ ਨਾ, ਕਹਿੰਦੇ ਉਹਦੇ ਨਾਲ ਉਹਦਾ ਕਿਨਾਰਾ ਹੀ ਕਰ ਲਓ ਬਸ। ਜਿਹੜਾ ਕੋਈ ਗੁਰੂ ਦੇ ਨਾਲ ਜੁੜਿਆ ਹੋਇਆ ਉਸੇ ਨਾਲ ਪਿਆਰ ਪਾਓ। ਰਹਾਉ, ਰਹਾਉ ਦਾ ਭਾਵ ਹੁੰਦਾ ਠਹਿਰਨਾ। ਤੇ ਅੱਗੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ, ਜਿਉ ਕਾਜਰ ਭਰ ਮੰਦਰ ਰਾਖਿਓ, ਜੋ ਪੈਸਾ ਕਾ ਲੋਖੀ ਰੇ। ਕਾਜਰ ਦਾ ਭਾਵ ਹੁੰਦਾ ਸੁਰਮਾ, ਤੇ ਕਾਜਰ ਦਾ ਭਾਵ ਹੁੰਦਾ ਕਾਲਖ। ਹੁਣ ਸੁਰਮਾ ਵੀ ਕਾਲਾ ਹੀ ਹੁੰਦਾ। ਮੰਦਰ ਦਾ ਭਾਵ ਹੁੰਦਾ ਘਰ। ਕਹਿੰਦੇ ਕਿਸੇ ਬੰਦੇ ਨੇ ਆਪਣੇ ਘਰ ਦੇ ਵਿੱਚ ਨਾ ਕਾਲਖ ਰੱਖਤੀ, ਭਾਵ ਕਿ ਕੋਲਿਆਂ ਦਾ ਭਰ ਕੇ ਰੱਖਤਾ ਆਪਣਾ ਘਰ। ਜੋ ਪੈਸਾ ਕਾ ਲੋਖੀ ਰੇ, ਕਹਿੰਦੇ ਜਿਹੜਾ ਉਹਦੇ ਵਿੱਚ ਪਊਗਾ ਨਾ, ਜਿਹੜਾ ਉਹਦੇ ਵਿੱਚ ਰਾਤ ਕੱਟੂਗਾ, ਕਹਿੰਦੇ ਉਹਦੇ ਕੱਪੜੇ ਤੇ ਖਰਾਬ ਹੋਣਗੇ ਹੋਣਗੇ। ਕਹਿੰਦੇ ਤੇ ਭੁਲੇਖਾ ਕੱਢ ਦਿਓ ਮਨ ਚੋਂ ਕਿ ਮੇਰੇ ਕੱਪੜੇ ਨਹੀਂ ਖਰਾਬ ਹੋਣੇ। ਜੇ ਚਿੱਟੇ ਕੱਪੜੇ ਪਾਏ ਹੋਏ ਆ ਨਾ, ਕਹਿੰਦੇ ਜੇ ਕਾਲਖ ਦੇ ਭਰੇ ਹੋਏ ਉਹ ਘਰ ਦੇ ਵਿੱਚ ਤੂੰ ਰਾਤ ਕੱਟੇਗਾ, ਕਹਿੰਦੇ ਉਹਨੇ ਤੇਰੇ ਕੱਪੜੇ ਖਰਾਬ ਕਰ ਹੀ ਦੇਣੇ ਨੇ। ਕਹਿੰਦੇ ਇਸੇ ਤਰ੍ਹਾਂ ਹੀ ਜਿਹੜਾ ਸਾਕਤ ਪੁਰਸ਼ ਹੈ, ਕਹਿੰਦੇ ਤੇਰੇ ਚੰਗੇ ਭਲੇ ਜੀਵਨ ਨੂੰ ਕਹਿੰਦੇ ਇਸ ਤਰ੍ਹਾਂ ਲੀਰੋ ਲੀਰ ਕਰ ਦੇਣਾ। ਜਿਵੇਂ ਗੁਰੂ ਸਾਹਿਬ ਕਹਿੰਦੇ ਆ ਕਿ ਇੱਕ ਹੁੰਦਾ ਕੇਲੇ ਦਾ ਦਰਖਤ, ਇੱਕ ਹੁੰਦਾ ਬੇਰੀ ਦਾ।
ਕਹਿੰਦੇ ਜਦੋਂ ਨੇੜੇ ਨੇੜੇ ਉੱਗੇ ਦੋਨੋਂ ਹੀ, ਕੇਲੇ ਦਾ ਬੂਟਾ ਵੀ ਤੇ ਬੇਰੀ ਦਾ ਵੀ। ਕਹਿੰਦੇ ਕੇਲੇ ਦੇ ਵਧੀਆ ਸੋਹਣੇ ਸੋਹਣੇ ਪੱਤੇ ਆ ਗਏ ਤੇ ਜਿਹੜੀ ਬੇਰੀ ਸੀ ਉਹਦੇ ਕੰਡੇ ਆ ਗਏ, ਕਿਉਂਕਿ ਉਹਦਾ ਸੁਭਾਅ ਹੈ। ਕਹਿੰਦੇ ਜਦੋਂ ਹਵਾ ਚੱਲੀ ਦੋਨੇ ਝੂਲਣ ਲੱਗ ਗਏ। ਕਹਿੰਦੇ ਫਿਰ ਹੋਇਆ ਕਿ ਕਹਿੰਦੇ ਜਿਹੜੇ ਕੇਲਿਆਂ ਦੇ ਪੱਤੇ ਸੀ ਉਹ ਵੀ ਝੂਲਦੇ ਐ ਤੇ ਬੇਰੀ ਦੇ ਉਹ ਵੀ ਝੂਲਦੀ ਐ। ਕਹਿੰਦੇ ਪੱਤਿਆਂ ਨੂੰ ਪਾੜ ਕੇ ਲੀਰੋ ਲੀਰ ਕਰਤਾ। ਤੇ ਗੁਰੂ ਸਾਹਿਬ ਗੁਰਬਾਣੀ ਦੇ ਵਿੱਚ ਕਹਿੰਦੇ ਆ, ਕਬੀਰ ਸਾਕਤ ਸੰਗ ਨਾ ਕੀਜੀਐ, ਦੂਰਹਿ ਜਾਈਐ ਭਾਗ। ਤੇ ਕਹਿੰਦੇ ਜਿਵੇਂ ਉਹ ਜਿਉਂ ਕੇਲੇ ਜਿਉਂ ਕੇਲੇ ਨਿਕਟ ਜਿਉਂ ਵੀ ਬੇਰ, ਉਹ ਝੂਲੇ ਉਹ ਚੀਰੀਆ ਸਾਕਤ ਸੰਗ ਨਾ ਹੇਰ। ਕਹਿੰਦੇ ਉਹ ਪਾੜ ਕੇ ਲੀਰੋ ਲੀਰ ਕਰ ਦਿੰਦੀ ਹੈ। ਇਸੇ ਤਰ੍ਹਾਂ ਹੀ ਗੁਰੂ ਸਾਹਿਬ ਕਹਿੰਦੇ ਆ, ਕਬੀਰ ਸਾਕਤ ਸੰਗ ਨਾ ਕੀਜੀਐ, ਦੂਰਹਿ ਜਾਈਐ ਭਾਗ, ਬਾਸਨ ਕਾਰੋ ਪਰਸੀਐ, ਤਉ ਕਛ ਲਾਗੈ ਦਾਗ। ਕਹਿੰਦੇ ਕਾਲਖ ਦਾ ਭਰਿਆ ਹੋਵੇ ਕਮਰਾ, ਕਹਿੰਦੇ ਉਹ ਤੁਹਾਡੇ ਕੱਪੜਿਆਂ ਨੂੰ ਜ਼ਰੂਰ ਖਰਾਬ ਕਰੂਗਾ। ਇਸੇ ਤਰ੍ਹਾਂ ਕਹਿੰਦੇ ਜਿਹੜਾ ਸਾਕਤ ਪੁਰਸ਼ ਹੈ, ਕਹਿੰਦੇ ਉਹ ਵੀ ਤੁਹਾਡੇ ਅੰਦਰ ਨੂੰ ਲੀਰੋ ਲੀਰ ਕਰ ਦੇਣਾ ਉਹਨੇ। ਦੂਰੋਂ ਹੀ ਤੇ ਭਾਗ ਗਇਓ ਹੈ, ਜਿਸ ਗੁਰ ਮਿਲ ਛੁਟਕੀ ਤ੍ਰਿਕੁਟੀ ਰੇ। ਕਹਿੰਦੇ ਜਿਹੜਾ ਪਰਮਾਤਮਾ ਦੇ ਨਾਲ ਮਿਲ ਜਾਂਦਾ ਨਾ, ਦੂਰੋਂ ਹੀ ਤੇ ਭਾਗ ਗਇਓ ਹੈ, ਜਿਸ ਗੁਰ ਮਿਲ ਛੁਟਕੇ ਤ੍ਰਿਕੁਟੀ ਰੇ। ਕਹਿੰਦੇ ਜਿਹੜਾ ਪਰਮਾਤਮਾ ਦੇ ਨਾਲ ਪਿਆਰ ਕਰਦਾ ਹੈ, ਕਹਿੰਦੇ ਉਹ ਪਰਮਾਤਮਾ ਦੇ ਨਾਲ ਜੁੜ ਜਾਂਦਾ। ਤੇ ਜਿਹੜੇ ਸਾਕਤ ਪੁਰਸ਼ ਹੁੰਦੇ ਆ, ਕਹਿੰਦੇ ਉਹਨਾਂ ਤੋਂ ਦੂਰੋਂ ਹੀ ਭਾਜੋ ਬਸ, ਦੂਰੋਂ ਹੀ ਤੇ ਭਾਗ ਗਇਓ ਹੈ, ਜਿਸ ਗੁਰ ਮਿਲ ਛੁਟਕੀ ਤ੍ਰਿਕੁਟੀ ਰੇ। ਜਿਹੜੇ ਗੁਰੂ ਨੂੰ ਮਿਲ ਕੇ ਵੀ ਕਹਿੰਦੇ ਤ੍ਰਿਕੁਟੀ ਦਾ ਭਾਉਂਦਾ ਤਿਉੜੀਆਂ, ਕਹਿੰਦੇ ਜਿਨ੍ਹਾਂ ਦੇ ਮੱਥੇ ਤੇ ਗੁਰੂ ਨੂੰ ਮਿਲ ਕੇ ਵੀ ਤਿਉੜੀਆਂ ਹੀ ਪਈਆਂ ਨੇ ਨਾ, ਕਹਿੰਦੇ ਉਹਨਾਂ ਦੇ ਨਾਲੋਂ ਤੇ ਤੋੜੇ ਲਓ ਬਸ। ਜੇ ਗੁਰੂ ਨੂੰ ਮਿਲ ਕੇ ਵੀ ਸਾਡੇ ਚਿਹਰੇ ਤੇ ਉਹ ਤਿਉੜੀਆਂ ਹਟੀਆਂ ਹੀ ਨਹੀਂ, ਕਹਿੰਦੇ ਫਿਰ ਗੁਰੂ ਕੋਲ ਜਾਣ ਦਾ ਤੈਨੂੰ ਫਾਇਦਾ ਕੀ ਹੋਇਆ? ਦੂਰੋਂ ਹੀ ਤੇ ਭਾਗ ਗਇਓ ਹੈ, ਕਹਿੰਦੇ ਉਹਨਾਂ ਦੇ ਤੋਂ ਦੂਰੋਂ ਹੀ ਭਾਜੋ ਬਸ, ਕੋਲੇ ਲੱਗੇ ਹੋਈ ਨਾ। ਜਿਸ ਗੁਰ ਮਿਲ ਛੁਟਕੀ ਤ੍ਰਿਕੁਟੀ ਰੇ, ਕਹਿੰਦੇ ਜਿਨ੍ਹਾਂ ਦੇ ਮੱਥੇ ਤੇ ਉਹ ਤਿਉੜੀਏ ਨਹੀਂ ਹਟੇ, ਉਹਨਾਂ ਤੋਂ ਕਹਿੰਦੇ ਦੂਰੋਂ ਹੀ ਰਹੋ। ਮੰਗੋ ਦਾਨ ਕਿਰਪਾਲ ਕਿਰਪਾ ਨਿਧ, ਮੇਰਾ ਮੁਖ ਸਾਕਤ ਸੰਗ ਨਾ ਜੁਟਸੀ ਰੇ। ਕਹਿੰਦੇ ਗੁਰੂ ਤੋਂ ਬਸ ਮੰਗੋ ਦਾਨ ਕਿਰਪਾਲ ਕਿਰਪਾ ਨਿਧ, ਕਿਰਪਾ ਨਿਧ, ਕਿਰਪਾ ਦਾ ਖਜ਼ਾਨਾ ਹੈ ਗੁਰੂ, ਤੇ ਇਹਦੇ ਤੋਂ ਦਾਨ ਮੰਗੋ, ਇਹ ਵੀ ਕਿ ਸੱਚੇ ਪਾਤਸ਼ਾਹ ਮੇਰੇ ਮਨ ਨੂੰ ਟਿਕਾ ਮਿਲ ਜੇ ਤੇ ਮੇਰੇ ਮਨ ਦੇ ਅੰਦਰ ਪਰਮਾਤਮਾ ਦਾ ਨਾਮ ਟਿਕ ਜੇ। ਮੰਗੋ ਦਾਨ, ਮੰਗਣਾ ਮਾੜਾ ਨਹੀਂ, ਜੋ ਮਰਜ਼ੀ ਮੰਗੋ, ਗੁਰੂ ਕੋਲ ਆ ਕੇ ਜੋ ਮਰਜ਼ੀ ਮੰਗੋ।
ਭਗਤ ਨਾਮਦੇਵ ਜੀ ਕਹਿੰਦੇ ਆ, ਭਗਤ ਧੰਨਾ ਜੀ ਕਹਿੰਦੇ ਆ, ਤੇ ਦਾਲ ਸੀਧਾ ਮੰਗੋ ਘੀਓ, ਹਮਾਰਾ ਖੁਸ਼ੀ ਕਰਾ ਨਿਤ ਜੀਓ। ਪਨੀਆ ਛਾਦਨ ਨੀਕਾ, ਅਨਾਜ ਮੰਗੂ ਸਤ ਸੀਕਾ, ਗਊ ਭੈਂਸ ਮੰਗੂ ਲਵੇਰੇ, ਇੱਕ ਤਾਜਨ ਤੁਰੇ ਚੰਗੇਰੇ, ਘਰ ਕੀ ਗੀਹਨ ਚੰਗੀ, ਜਨ ਧੰਨਾ ਲੇਵੈ ਮੰਗੀ। ਭਗਤ ਧੰਨਾ ਜੀ ਕਹਿੰਦੇ ਮੈਨੂੰ ਤੇ ਆਹ ਚੀਜ਼ਾਂ ਚਾਹੀਦੀਆਂ ਨੇ ਜੀ। ਭਗਤ ਧੰਨਾ ਜੀ ਨੇ ਗੁਰੂ ਤੋਂ ਮੰਗਿਆ ਕੀ? ਆਖਿਆ ਜੀ ਦਾਲ ਸੀਧਾ ਮੰਗੂ ਘੀਓ, ਮੈਨੂੰ ਦਾਲ ਵੀ ਚਾਹੀਦੀ ਹੈ, ਸੀਧਾ ਵੀ ਚਾਹੀਦਾ। ਜਿਵੇਂ ਵਿਆਹ ਹੁੰਦਾ ਨਾ, ਅਸੀਂ ਕਹਿੰਦੇ ਸੀਧਾ ਲਿਆਂਦਾ, ਭਾਵ ਕਿ ਰਸੋਈ ਦਾ ਸਾਰਾ ਸਮਾਨ। ਦਾਲ ਸੀਧਾ ਮੰਗੂ ਘੀਓ, ਘਿਓ ਵੀ ਚਾਹੀਦਾ। ਹਮਾਰਾ ਖੁਸ਼ੀ ਕਰਾ ਨਿਤ ਜੀਓ, ਇਹਨਾਂ ਨੂੰ ਛਕ ਕੇ ਮੇਰੇ ਮਨ ਨੂੰ ਤਸੱਲੀ ਮਿਲ ਜਾਂਦੀ ਹੈ। ਜੇ ਮੈਂ ਪ੍ਰਸ਼ਾਦਾ ਨਹੀਂ ਛਕਾਂਗਾ ਤਾਂ ਕਹਿੰਦੇ ਪਰਮਾਤਮਾ ਦਾ ਨਾਮ ਨਹੀਂ ਜਪਿਆ ਜਾਂਦਾ। ਤੇ ਗੁਰੂ ਸਾਹਿਬ ਨੇ ਕਿਹਾ, ਗੁਰਬਾਣੀ ਦੇ ਵਿੱਚ ਵੀ ਸ਼ਬਦ ਆਉਂਦੇ ਆ ਕਿ ਪਹਿਲੇ ਪੰਗਤ, ਗੁਰੂ ਸਾਹਿਬ ਨੇ ਕਿਹਾ ਪਹਿਲੇ ਪੰਗਤ ਪਾਛਾ ਸੰਗਤ, ਕਿ ਪਹਿਲਾਂ ਪ੍ਰਸ਼ਾਦਾ ਪਾਣੀ ਛਕ ਲਓ, ਉਸ ਤੋਂ ਬਾਅਦ ਫਿਰ ਤੁਸੀਂ ਬੜੇ ਟਿਕਾਅ ਦੇ ਨਾਲ ਬੈਠੋਗੇ। ਜੇ ਅੰਦਰ ਭੁੱਖ ਹੈ ਨਾ, ਤਾਂ ਗੁਰੂ ਸਾਹਿਬ ਕਹਿੰਦੇ ਆ ਆਹ ਮਾਲਾ ਵੀ ਆਪਣੀ ਚੱਕੋ। ਗੁਰੂ ਸਾਹਿਬ ਨੂੰ ਕਿਹਾ ਆਹ ਮਾਲਾ ਵੀ ਚੱਕੋ, ਸਾਡੇ ਤੋਂ ਨਾਮ ਨਹੀਂ ਜਪਿਆ ਜਾਂਦਾ। ਜੇ ਕੱਲੀ ਮਾਲਾ ਫੜਾਤੀ ਤੇ ਪ੍ਰਸ਼ਾਦਾ ਪਾਣੀ ਹੈ ਨਹੀਂ, ਕਹਿੰਦੇ ਫਿਰ ਮਾਲਾ ਵੀ ਫੇਰੀ ਨਹੀਂ ਜਾਂਦੀ। ਮੰਗੋ ਦਾਨ ਕਿਰਪਾਲ ਕਿਰਪਾ ਨਿਧ, ਤੇ ਦਾਲ ਸੀਧਾ ਮੰਗੂ ਘੀਓ, ਹਮਰਾ ਖੁਸ਼ੀ ਕਰਾ ਨਿਤ ਜੀਓ। ਪਨੀਆ ਛਾਦਨ ਨੀਕਾ, ਅਨਾਜ ਮੰਗੂ ਸਤ ਸੀਕਾ। ਗਊ ਭੈਂਸ ਮੰਗੂ ਲਵੇਰੀ, ਗਊ ਵੀ ਚਾਹੀਦੀ ਹੈ, ਭੈਂਸ ਵੀ ਲਈ ਚਾਹੀਦੀ ਹੈ, ਲਵੇਰੀ ਚਾਹੀਦੀ ਹੈ ਜਿਹੜੀ ਦੁੱਧ ਦਿੰਦੀ ਹੋਵੇ। ਗਊ ਭੈਂਸ ਮੰਗੂ ਲਵੇਰੀ, ਇੱਕ ਤਾਜਨ ਤੁਰੀ ਚੰਗੇਰੀ। ਇੱਕ ਮੈਨੂੰ ਅਰਬੀ ਘੋੜੀ ਵੀ ਚਾਹੀਦੀ ਹੈ ਜੀ। ਇੱਕ ਤਾਜਨ ਤੁਰੀ ਚੰਗੇਰੀ, ਘਰ ਕੀ ਗੀਹਨ ਚੰਗੀ, ਮੈਨੂੰ ਘਰ ਵਾਲੀ ਵੀ ਚਾਹੀਦੀ ਹੈ। ਗੁਰੂ ਸਾਹਿਬ ਕਹਿੰਦੇ ਆ ਭਗਤ ਨਾਮਦੇਵ ਜੀ, ਘਰ ਕੀ ਗੀਹਨ ਚੰਗੀ, ਜਨ ਧੰਨਾ ਲੇਵੈ ਮੰਗੀ। ਭਗਤ ਧੰਨਾ ਜੀ ਨੇ ਕਿੰਨਾ ਕੁਝ ਮੰਗਿਆ। ਮੰਗਣਾ ਮਾੜਾ ਨਹੀਂ ਹੈ, ਪਰ ਨਾਲ ਨਾਲ ਭਗਤ ਨਾਮਦੇਵ ਜੀ ਕਹਿੰਦੇ ਆ ਭਗਤ ਧੰਨਾ ਜੀ ਕਿ ਮੈਨੂੰ ਤੁਸੀਂ ਵੀ ਮੈਨੂੰ ਮਿਲ ਜਾਓ। ਅਸੀਂ ਗੁਰੂ ਨੂੰ ਨਹੀਂ ਕਦੇ ਮੰਗਿਆ, ਅਸੀਂ ਇਕੱਲੇ ਪਦਾਰਥ ਮੰਗ ਕੇ ਤੁਰ ਜਾਂਦੇ ਆ। ਗੁਰੂ ਨੂੰ ਮੰਗਿਓ, ਸਾਰਾ ਕੁਝ ਨਾਲ ਨਾਲ ਆ ਜਾਣਾ। ਇੱਥੇ ਗੁਰੂ ਸਾਹਿਬ ਕਹਿੰਦੇ ਮੰਗੋ ਦਾਨ ਕਿਰਪਾਲ ਕਿਰਪਾ ਨਿਧ, ਕਿ ਮੇਰੇ ਤੇ ਕਿਰਪਾ ਕਰ ਦਿਓ ਜੀ, ਤੁਸੀਂ ਕਿਰਪਾ ਦੇ ਖਜ਼ਾਨੇ ਹੋ, ਮੇਰੇ ਤੇ ਵੀ ਕਿਰਪਾ ਕਰ ਦਿਓ। ਮੇਰਾ ਮੁਖ ਸਾਕਤ ਸੰਗ ਨਾ ਜੁਟਸੀ ਰੇ, ਕਹਿੰਦੇ ਮੇਰਾ ਮੂੰਹ ਸਾਕਤ ਬੰਦੇ ਵੱਲੋਂ ਟੁੱਟ ਜੇ, ਮੈਨੂੰ ਆਹ ਦਾਨ ਦੇ ਦਿਓ ਕਿ ਮੈਨੂੰ ਸਾਕਤ ਪੁਰਸ਼ ਦੇ ਦਰਸ਼ਨੇ ਨਾ ਹੋਣ ਕਦੇ, ਮੈਨੂੰ ਸਾਕਤ ਪੁਰਸ਼ ਦੇ ਨਾਲ ਕਦੇ ਬੈਠਣ ਦਾ ਸਮਾਂ ਹੀ ਨਾ ਮਿਲੇ। ਕਿ ਸਾਕਤ ਪੁਰਸ਼ ਐਸਾ ਹੁੰਦਾ ਹੈ ਜਿਹਦੇ ਬਾਬਤ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ, ਜਨ ਨਾਨਕ ਦਾਸ ਦਾਸ ਕੋ ਕਰਿਓ, ਮੇਰਾ ਮੂੰਡ ਸਾਧ ਪੱਗਾ ਹੇਠ ਰੁਲਸੀ ਰੇ।
ਕਿ ਸੱਚੇ ਪਾਤਸ਼ਾਹ ਮੈਂ ਤੇਰੇ ਦਾਸਾਂ ਦਾ ਦਾਸ ਬਣ ਜਾ। ਜਨ ਨਾਨਕ ਦਾਸ ਦਾਸ ਕੋ ਕਰਿਓ, ਕਿ ਮੈਂ ਤੇਰੇ ਦਾਸਾਂ ਦਾ ਦਾਸ ਬਣ ਜਾ ਤੇ ਮੇਰਾ ਮੂੰਡ, ਮੂੰਡ ਦਾ ਭਾਵ ਹੁੰਦਾ ਸਿਰ, ਮੇਰਾ ਮੂੰਡ ਸਾਧ ਪੱਗਾ ਹੇਠ ਰੁਲਸੀ ਰੇ। ਪੱਗਾ ਦਾ ਭਾਵ ਹੁੰਦਾ ਪੈਰ, ਕਿ ਮੇਰਾ ਜਿਹੜਾ ਸਿਰ ਹੈ ਨਾ, ਉਹ ਜਿਹੜੇ ਸਾਧ ਜਨ ਨੇ ਉਹਨਾਂ ਦੇ ਪੈਰਾਂ ਹੇਠ ਆਉਣਾ ਚਾਹੀਦਾ। ਇੰਨੇ ਨਿਮਰਤਾ ਦੇ ਨਾਲ ਕਹਿ ਰਿਹਾ ਗੁਰੂ ਸਾਹਿਬ, ਗੁਰੂ ਅਰਜਨ ਸਾਹਿਬ ਮਹਾਰਾਜ, ਕਿ ਮੈਂ ਤੇਰੇ ਦਾਸਾਂ ਦਾ ਦਾਸ ਬਣ ਜਾ ਤੇ ਮੇਰਾ ਜਿਹੜਾ ਸਿਰ ਹੈ ਉਹ ਤੇਰੇ ਜਿਹੜੇ ਸਾਧ ਨੇ, ਜਿਹੜੇ ਸਾਧਨਾ ਕਰਨ ਵਾਲੇ ਆ, ਉਹਨਾਂ ਦੇ ਪੈਰਾਂ ਹੇਠ ਆ ਕੇ ਰੁਲ ਜੇ ਮੇਰਾ ਸਿਰ। ਜਿਵੇਂ ਭਾਈ ਗੁਰਦਾਸ ਸਾਹਿਬ ਕਹਿੰਦੇ, ਮੇਰੀ ਖੱਲੋ ਮੌਜੜੇ ਗੁਰ ਸਿੱਖ ਹੰਢਾਂਦੇ, ਕਿ ਜਿਹੜੇ ਪਿਆਰ ਕਰਨ ਵਾਲੇ ਐ ਤੇ ਮੇਰੇ ਸਰੀਰ ਤੋਂ ਚੰਮ ਉਤਾਰ ਕੇ ਉਹਨਾਂ ਦੇ ਪੈਰਾਂ 'ਚ ਜੋੜੇ ਪਾ ਦਿਓ, ਭਾਈ ਗੁਰਦਾਸ ਸਾਹਿਬ ਕਹਿੰਦੇ। ਭਗਤ ਕਬੀਰ ਸਾਹਿਬ ਵੀ ਕਹਿੰਦੇ ਆ, ਕਬੀਰ ਸੁਪਨੇ ਹੂੰ ਬਰੜਾਏ ਕੈ ਜਿਹ ਮੁਖ ਨਿਕਸੈ ਰਾਮ, ਤਾ ਕੇ ਪਗ ਕੀ ਪਾਨਹੀ ਮੇਰਾ ਤਨ ਕੋ ਚਾਮ। ਭਗਤ ਕਬੀਰ ਸਾਹਿਬ ਕਹਿੰਦੇ ਜਿਹੜੇ ਰਾਤ ਨੂੰ ਸੁੱਤੇ ਪਏ ਸੁਪਨੇ ਦੇ ਵਿੱਚ ਵਾਹਿਗੁਰੂ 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 ਕਹਿੰਦੇ ਆ ਨਾ, ਕਹਿੰਦੇ ਉਹਨਾਂ ਦੇ ਚਰਨਾਂ 'ਚ ਮੇਰੇ ਸਰੀਰ ਤੋਂ ਚੰਮ ਉਤਾਰ ਕੇ ਉਹਨਾਂ ਦੇ ਪੈਰਾਂ ਦੇ ਵਿੱਚ ਇਹ ਜੁੱਤੀਆਂ ਬਣਾ ਕੇ ਪਾ ਦਿਓ। ਕਹਿੰਦੇ ਮੇਰੇ ਸਰੀਰ ਤੋਂ ਚੰਮ ਉਤਾਰ ਕੇ ਮੈਂ ਆਪਣੇ ਆਪ ਨੂੰ ਧੰਨ ਭਾਗ ਸਮਝਾਂਗਾ। ਕਹਿੰਦੇ ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਵੀ ਇਹੀ ਕਹਿੰਦੇ ਆ, ਜਨ ਨਾਨਕ ਦਾਸ ਦਾਸ ਕੋ ਕਰਿਓ, ਮੇਰਾ ਮੂੰਡ ਸਾਧ ਪੱਗਾ ਹੇਠ ਰੁਲਸੀ ਰੇ। ਕਹਿੰਦੇ ਜਿਹੜੇ ਤੇਰੇ ਦਾਸ ਬਣ ਜਾਂਦੇ ਆ, ਜਿਹੜੇ ਤੇਰੇ ਨਾਲ ਪਿਆਰ ਕਰਨ ਵਾਲੇ ਆ, ਜਿਹੜੇ ਤੇਰੇ ਨਾਲ ਇੱਕਮਿਕ ਹੋ ਗਏ, ਕਹਿੰਦੇ ਉਹਨਾਂ ਦੇ ਮੇਰਾ ਜਿਹੜਾ ਮੁਖ ਹੈ ਉਹਨਾਂ ਦੇ ਪੈਰਾਂ ਦੇ ਹੇਠ ਆ ਕੇ ਰੁਲਣਾ ਚਾਹੀਦਾ। ਕਹਿੰਦੇ ਇੰਨਾ ਪਿਆਰੇ ਪਿਆਰ ਦੀ ਪਰਿਭਾਸ਼ਾ ਹੈ। ਕਹਿੰਦੇ ਜਿਹੜੇ ਬੰਦੇ ਸਾਕਤ ਨੇ, ਕਹਿੰਦੇ ਉਹਨਾਂ ਦੇ ਵੱਲ ਸਾਡੇ ਨਿਗਾਹ ਵੀ ਨਾ ਪਵੇ। ਸਾਕਤ ਬੰਦੇ ਨੂੰ ਇੰਨਾ ਮਾੜਾ ਕਿਹਾ ਗੁਰੂ ਸਾਹਿਬ ਨੇ, ਮੰਗੋ ਦਾਨ ਕਿਰਪਾਲ ਕਿਰਪਾ ਨਿਧ, ਮੇਰਾ ਮੁਖ ਸਾਕਤ ਸੰਗ ਨਾ ਜੁਟਸੀ ਰੇ। ਜਨ ਨਾਨਕ ਦਾਸ ਦਾਸ ਕੋ ਕਰਿਓ, ਮੇਰਾ ਮੂੰਡ ਸਾਧ ਪੱਗਾ ਹੇਠ ਰੁਲਸੀ ਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।